मैं तेरा ही हो गया हूँ तुझे देखने के बाद।
मैं तेरा ही हो गया हूँ तुझे देखने के बाद।
तेरा ही हो गया हूँ तुझे देखने के बाद। ਜਿਹੜਾ ਭਾਗੀ ਸ਼ਾਹ ਸਰਕਾਰ ਦਾ ਮੁਰੀਦ ਹੈ, ना इज्जत ना शोहरत बड़ी चीज है, ना दौलत ना हुकूमत बड़ी चीज है, जहां में चीज है कोई भी बड़ी, भागी शाह की उल्फत बड़ी चीज है।
जहां में कोई
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਨੇਹਾ ਸ਼ਰਮਾ ਔਰ ਮੈਂ ਜਲੰਧਰ ਸ਼ਹਿਰ ਤੋਂ ਆਈ ਹਾਂ ਔਰ ਅੱਜ ਮੈਂ ਪਹਿਲੀ ਵਾਰ ਇਸ ਦਰਬਾਰ ਤੇ ਹਾਜ਼ਰੀ ਲਗਾਉਣ ਆਈ ਹਾਂ, ਦਰਬਾਰ ਬਾਬਾ ਭਾਗੀ ਸ਼ਾਹ ਮਸਤਾਨਾ ਜੀ ਦੇ ਦਰਬਾਰ ਤੇ, ਔਰ ਮੈਨੂੰ ਬਹੁਤ ਚੰਗਾ ਲੱਗਾ ਇੱਥੇ ਆ ਕੇ ਔਰ ਬਾਬਾ ਜੀ ਸਾਰੀ ਸੰਗਤਾਂ ਤੇ ਇਦਾਂ ਹੀ ਮਿਹਰ ਭਰਿਆ ਹੱਥ ਰੱਖੇ। Thank you so much.
ਇੱਥੇ ਆ ਕੇ ਤੁਹਾਨੂੰ ਕਿੱਦਾਂ ਲੱਗਿਆ? ਪਬਲਿਕ ਵੱਲੋਂ ਕਿੱਦਾਂ ਦਾ ਤੁਹਾਨੂੰ ਪਿਆਰ ਮਿਲ ਰਿਹਾ?
ਐਕਚੁਅਲੀ ਹਲੇ ਮੈਂ ਆਈ ਹਾਂ ਔਰ ਹਾਜ਼ਰੀ ਲਗਾਉਣ ਜਾਣਾ ਵਾ ਸਟੇਜ ਤੇ। ਪਿਆਰ ਚਲੋ ਸਾਨੂੰ ਪਬਲਿਕ ਨੇ ਹੀ ਬਣਾਇਆ, ਉਹਨਾਂ ਦੇ ਪਿਆਰ ਕਰਕੇ ਹੀ ਅਸੀਂ ਇੱਥੇ ਪਹੁੰਚੇ ਹਾਂ। ਹਾਂਜੀ।
ਕੀ ਨਾਮ ਹੈ?
ਮੈਂ ਜੋਤੀ ਬਾਸੂ, ਜਨਰਲ ਸੈਕਟਰੀ, ਦਰਬਾਰ ਬਾਬਾ ਭਾਗੀ ਸ਼ਾਹ ਜੀ। ਅੱਜ 17 ਮਾਰਚ ਨੂੰ ਸਾਈਂ ਸ਼ਾਮ ਸ਼ਾਹ ਜੀ ਦੇ ਚੌਥੇ ਉਰਸ ਦੀਆਂ ਸਮੂਹ ਇਲਾਕਾ ਨਿਵਾਸੀਆਂ ਨੂੰ ਅਤੇ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਅਤੇ ਇਸ ਮੇਲੇ ਵਿੱਚ ਜਿਹੜੇ ਕਲਾਕਾਰ ਆ ਕੇ ਦਾਤਾ ਜੀ ਦੇ ਚਰਨਾਂ ਵਿੱਚ ਆਪਣੀਆਂ ਹਾਜ਼ਰੀਆਂ ਲਗਾਉਣਗੇ, ਉਹਨਾਂ ਵਿੱਚ ਅਸ਼ਰਫ ਰਵੀ ਬੈਂਚਾ ਵਾਲੇ ਅਤੇ ਅਸ਼ਵਿਨ ਰਵੀ ਹੁਸ਼ਿਆਰਪੁਰ ਵਾਲੇ ਅਤੇ ਨੇਹਾ ਸ਼ਰਮਾ ਜੀ ਇਸ ਮੇਲੇ ਵਿੱਚ ਦਾਤਾ ਜੀ ਦੇ ਚਰਨਾਂ 'ਚ ਆਪਣੀ ਹਾਜ਼ਰੀ ਲਾ ਕੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨਗੇ ਜੀ।
ਹੁਣ ਪਹਿਲਾਂ ਕਿੰਨੇ ਕੁ ਕਵਾਲ ਭਾਜੀ, ਹੁਣ ਦੋ ਕਿੰਨੇ ਕਵਾਲ ਗਾ ਚੁੱਕੇ ਹੁਣ ਤੱਕ?
ਹੁਣ ਤੱਕ ਤਿੰਨ ਪਾਰਟੀਆਂ ਗਾ ਚੁੱਕੀਆਂ ਨੇ ਜੀ ਤੇ ਤਿੰਨ ਹੋਰ ਆ ਜੀ।
ਕਮੇਟੀ ਮੈਂਬਰ ਕਿਹੜੇ ਕਿਹੜੇ ਹੈਗੇ, ਉਹਨਾਂ ਦੇ ਨਾਂ ਦੱਸੋ।
ਹਾਂਜੀ, ਪ੍ਰਧਾਨ ਬਲਦੇਵ ਕੁਮਾਰ ਜੀ, ਵਾਈਸ ਪ੍ਰਧਾਨ ਰਕੇਸ਼ ਕੁਮਾਰ ਜੀ, ਚੇਅਰਮੈਨ ਦੀਪਕ ਸ਼ਰਮਾ ਜੀ, ਜਨਰਲ ਸੈਕਟਰੀ ਜੋਤੀ ਬਾਸੂ, ਕੈਸ਼ੀਅਰ ਅਰਜੁਨ, ਐਡਵਾਈਜ਼ਰ ਨਰੇਸ਼ ਕੁਮਾਰ ਤੇ ਮੈਂਬਰ ਸਾਹਿਬਾਨ ਨਰਿੰਦਰ ਕੁਮਾਰ ਬੱਲੂ ਜੀ, ਮਨੋਜ ਕੁਮਾਰ ਜੀ, ਕੇਵਲ ਕ੍ਰਿਸ਼ਨ ਹੈਪੀ ਜੀ ਤੇ ਇਸ ਦੇ ਨਾਲ ਹੀ ਸਾਡੇ ਸੇਵਾਦਾਰ ਕੁਝ ਜਿਵੇਂ ਰਮਨ, ਦੀਪੂ, ਰੁਸਤਮ, ਸੂਰਜ ਭੱਟੀ ਅਤੇ ਸਮੂਹ ਸੇਵਾਦਾਰ।
ਸੰਗਤਾਂ ਦਾ ਕਿੱਦਾਂ ਦਾ ਸਹਿਯੋਗ ਮਿਲ ਰਿਹਾ ਜੀ? ਸੰਗਤਾਂ ਦਾ ਕੀ ਸਹਿਯੋਗ ਮਿਲ ਰਿਹਾ ਇਸ ਮੇਲੇ 'ਚ?
ਸੰਗਤਾਂ ਦਾ ਇਸ ਮੇਲੇ ਵਿੱਚ ਬਹੁਤ ਹੀ ਜ਼ਿਆਦਾ ਸਹਿਯੋਗ ਆ। ਲੰਗਰ ਭੰਡਾਰੇ ਵਿੱਚ ਸੰਗਤਾਂ ਆਪਣਾ ਯੋਗਦਾਨ ਪਾ ਰਹੀਆਂ ਨੇ। ਦਾਤਾ ਜੀ ਦੀ ਸੇਵਾ ਪੂਰੀ ਤਨੋਂ ਮਨੋਂ ਧਨੋਂ ਸੰਗਤਾਂ ਵੱਲੋਂ ਸਾਨੂੰ ਸਹਿਯੋਗ ਮਿਲ ਰਿਹਾ ਜੀ।